ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਛੋਟਾ ਭਰਾ SaachinWadhwa। ਉਮੀਦ ਕਰਦਾ ਤੁਸੀਂ ਜਿੱਥੇ ਵੀ ਹੋਵੋਗੇ ਠੀਕ ਹੋਵੋਗੇ। ਸੋ ਫਸਟ ਆਫ ਆਲ ਅੱਜ 20 ਜਨਵਰੀ ਹੋ ਗਈ ਹੈ, 20 ਜਨਵਰੀ 2025। ਸੋ ਇੱਕ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਨੀ ਚਾਹੁੰਦੇ ਆਪਾਂ। ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਮੈਂ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦੱਸ ਰਿਹਾ ਵਾਂ ਸਹੀ ਹੈ ਕਿ ਨਹੀਂ ਸਹੀ ਹੈ, ਮੇਰੇ ਛੋਟੇ ਭਰਾਵਾਂ ਤੇ ਵੱਡੇ ਵੀਰਾਂ ਵਾਸਤੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕੀ ਆ ਉਹ ਇਨਫੋਰਮੇਸ਼ਨ, ਜਿੰਨੀ ਕੁ ਮੈਂ ਸਰਚ ਕੀਤੀ ਆ ਜਾ ਜਾ ਕੇ ਮਿਲ ਕੇ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਸੋ ਭਰਾਵੋ, ਇਨਫੋਰਮੇਸ਼ਨ ਇਹ ਹੈ, ਇਹ ਬਾਈਕ ਹੈ ਬਜਾਜ ਕੰਪਨੀ ਦੀ ਪਲੈਟੀਨਾ ਬਾਈਕ 100 ਸੀਸੀ, ਜਿਹੜੇ ਕਿ ਅੱਜ ਕੱਲ੍ਹ ਜਿਹੜੀ ਸੈਂਸਰ ਸਿਸਟਮ ਗੱਡੀ ਆ ਰਹੀ ਹੈ, ਜਿਹਦੇ 'ਤੇ ਹੁਣ ਟੈਂਕੀ ਦੇ ਜਿੱਥੋਂ ਆਪਾਂ ਤੇਲ ਪਾਉਂਦੇ ਹਾਂ ਉਹਦੇ 'ਤੇ E20 ਵੀ ਲਿਖਿਆ ਹੁੰਦਾ ਵਾ। ਸੋ ਇਹ ਸੈਂਸਰ ਸਿਸਟਮ ਗੱਡੀ ਹੈ। ਇਹ ਆਪਾਂ ਬਾਈਕ ਲਿੱਤੀ ਸੀ ਬਜਾਜ ਵਾਲਿਆਂ ਕੋਲੋਂ ਸ਼ੋਰੂਮ ਤੋਂ ਜਾ ਕੇ 82,000 ਦੀ, 21 ਅਕਤੂਬਰ 2024 ਨੂੰ। ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹੀ ਰਿਕੁਐਸਟ ਕਰਾਂਗਾ, ਬਾਈਕ ਵੀਰੇ ਲੈਣ ਜਾਂਦੇ ਹੋ, ਲੱਖ ਲੱਖ ਰੁਪਏ ਦੀ ਅੱਜ ਕੱਲ੍ਹ ਬਾਈਕ ਆ, ਤੋਂ 3-4 ਸਾਲ ਪੁਰਾਣੀ ਗੱਲ ਕਰੀਏ ਤਾਂ 36-36 ਹਜ਼ਾਰ ਦੇ ਵਿੱਚ ਰੁਲਦੀਆਂ ਹੁੰਦੀਆਂ ਸੀ ਬਾਈਕਾਂ ਅਤੇ ਇਹਨਾਂ ਨੂੰ ਪੁੱਛਦਾ ਵੀ ਨਹੀਂ ਕੋਈ ਹੁੰਦਾ ਸੀ। ਸੋ ਇਹ ਬਾਈਕ ਦੀ ਤੁਹਾਨੂੰ ਦੱਸਣ ਜਾਂਦੇ ਹਾਂ ਕਿੰਨੀ ਵੱਡੀ ਕਮੀਆਂ ਨੇ, ਕਿੰਨੇ ਕੁ ਸਰਕਾਰਾਂ ਵਿੱਚੇ ਮਿਲੀਆਂ ਨੇ ਆਪਣੀ ਪੰਜਾਬ ਦੀਆਂ, ਸਟੇਟਾਂ ਦੀਆਂ, ਜੋ ਕਿ ਆਪਣੇ ਮਿਡਲ ਲੈਵਲ ਬੰਦਿਆਂ ਕੋਲ ਜਿਹਦੀ ਡੇਲੀ ਰੂਟੀਨ ਦੇ ਵਿੱਚ ਕੰਮ 'ਤੇ ਜਾਣਾ ਹੁੰਦਾ, ਬੰਦਾ ਸੋਚਦਾ ਵੀ ਆਹ ਬਾਈਕ ਲੈਂਦੇ ਹਾਂ, ਬਾਈਕ ਲੈ ਕੇ ਅਤੇ ਐਵਰੇਜ ਵਧੀਆ ਨਿਕਲੂਗੀ ਤਾਂ ਬਾਈਕ ਲੈ ਲੈਂਦੇ ਹਾਂ ਅਤੇ ਕੰਮ ਵਧੀਆ ਨਿਕਲ ਜੂਗਾ। ਸੋ ਇਹ ਬਾਈਕ ਜਿਹੜੀ ਆਪਾਂ ਲਿੱਤੀ ਸੀ 21 ਅਕਤੂਬਰ 2024 ਨੂੰ ਲਿੱਤੀ ਸੀ 82,000 ਰੁਪਏ ਦੀ, ਠੀਕ ਹੈ ਜੀ। ਕਿਉਂਕਿ ਮੇਰੀ ਜਿਹੜੀ ਜੋਬ ਹੈਗੀ ਹੈ ਐਜ਼ ਏ ਮੈਡੀਕਲ ਰੀਪ੍ਰਜੈਂਟੇਟਿਵ the job ਹੈਗੀ ਹੈ ਪਸ਼ੂਆਂ ਦੀ ਦਵਾਈਆਂ ਦੀ ਕੰਪਨੀ ਦੀ। ਸੋ ਮੈਨੂੰ ਇੱਕ ਚੀਜ਼ ਹੋਰ ਦੱਸਦਾ, ਮੈਨੂੰ ਬੜੇ ਜਣਿਆਂ ਨੇ ਕਿਹਾ ਸੀ, ਮੇਰੇ ਯਾਰਾਂ ਦੋਸਤਾਂ ਨੇ ਵੀ ਵੀਰੇ ਬਾਈਕ ਅਗਰ ਲੈਣੀ ਹੈ ਤੂੰ ਪੁਰਾਣੀ ਲੈ ਲਾ, ਪੁਰਾਣੀ ਲੈ ਲਾ, ਤੇਰਾ ਹੀ ਫਾਇਦਾ। ਸੋ ਇਹ ਬਾਈਕ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਕਮੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ, ਕੰਪਨੀ ਵਾਲਿਆਂ ਨੇ ਇੱਥੇ ਕੱਪੜਾ ਰੱਖਣ ਦੀ ਥਾਂ ਨਹੀਂ ਦਿੱਤੀ। ਫੋਰ ਐਗਜ਼ਾਮਪਲ ਅਗਰ ਆਪਾਂ, ਤੁਹਾਨੂੰ ਪਤਾ ਆਪਣੇ ਪੰਜਾਬ ਦੇ ਵਿੱਚ ਕਿੰਨੀ ਮਿੱਟੀ ਹੈ, ਇੰਡੀਆ ਦੇ ਵਿੱਚ ਕਿੰਨੀ ਮਿੱਟੀ ਹੈ, ਆਪਾਂ ਅੱਧਾ ਘੰਟੇ ਲਈ ਬਾਈਕ ਅਗਰ ਖੜ੍ਹਾ ਕੇ ਜਾਈਏ ਤਾਂ ਸੀਟ ਪੂਰੀ ਗੰਦੀ ਹੋ ਜਾਂਦੀ ਹੈ। ਸੋ ਇੱਥੇ ਕੱਪੜਾ ਰੱਖਣ ਦੀ ਮਤਲਬ ਕਿਤੇ ਵੀ ਥਾਂ ਨਹੀਂ ਦਿੱਤੀ ਹੈਗੀ, ਪੂਰੀ ਬਾਈਕ ਦੇ ਵਿੱਚ ਕਿਤੇ ਵੀ ਥਾਂ ਨਹੀਂ ਦਿੱਤੀ ਹੈਗੀ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਇਲਾਵਾ ਜਿਹੜਾ ਆਹ ਫੁੱਟ ਰੈਸਟ ਹੋ ਗਿਆ, ਇਹ ਬੰਦ ਨਹੀਂ ਹੁੰਦਾ ਜਲਦੀ। ਇਹ ਤਾਂ ਅੱਜ ਸਰਵਿਸ ਹੋ ਕੇ ਆਈ ਹੈ, ਉਹ ਵੀ ਦੱਸਾਂਗੇ ਸਰਵਿਸ ਕਿਉਂ ਹੋ ਕੇ ਆਈ ਹੈ। ਬੰਦ ਹੀ ਨਹੀਂ ਹੁੰਦਾ, ਹੁਣ ਬੰਦ ਹੋ ਜਾਂਦਾ ਨਾ, ਜਦੋਂ ਹਫ਼ਤਾ ਚੱਲ ਗਈ ਤਾਂ ਇਹ ਬੰਦ ਹੀ ਨਹੀਂ ਹੋਣਾ, ਖੁੱਲ੍ਹਾ ਹੀ ਰਹਿਣਾ। ਜਿੰਨੀ ਦੇਰ ਤੱਕ ਆਪਾਂ ਹਲਕਾ ਜਿਹਾ ਤੇਲ ਨਹੀਂ ਦੇਵਾਂਗੇ ਇਹਨੂੰ, ਮੁਗਲੈਲ ਨਹੀਂ ਦੇਵਾਂਗੇ, ਗਰੀਸ ਦਾ ਤੇਲ ਨਹੀਂ ਦੇਵਾਂਗੇ, ਤਾਂ ਇਹ ਬੰਦ ਹੀ ਨਹੀਂ ਹੋਣਾ, ਠੀਕ ਹੈ ਜੀ। ਉਸ ਤੋਂ ਬਾਅਦ ਕੰਪਨੀ ਨੇ ਇੱਥੇ ਪੈਸੇ ਬਚਾ ਲਏ ਲੈਗ ਗਾਰਡ ਦੇ ਵਿੱਚ। ਲੈਗ ਗਾਰਡ ਦੇਖੋ ਕਿੰਨਾ ਛੋਟਾ ਕਰ ਦਿੱਤਾ, ਦੇਖੋ ਲੈਗ ਗਾਰਡ ਕਿੰਨਾ ਛੋਟਾ ਕਰਤਾ।
ਹੁਣ ਸਭ ਤੋਂ ਵੱਡੀ ਇਹਦੇ ਵਿੱਚ ਸਮੱਸਿਆ ਕੀ ਆਉਂਦੀ ਵੀ ਹੈ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਪੁੱਛਿਆ, ਕਿਉਂਕਿ ਜਿਹੜੀ ਸਾਡੀ ਲਾਈਨ ਦੇ ਵਿੱਚ ਪਲੈਟੀਨਾ ਬਾਈਕ ਬਹੁਤ ਹੈ, ਕਿਉਂਕਿ ਅਸੀਂ ਡੇਲੀ 100-150 ਕਿਲੋਮੀਟਰ ਬਾਈਕ ਚਲਾਉਣੀ ਹੁੰਦੀ ਆ, ਔਨ the road ਸਾਨੂੰ ਬੜੇ ਬੰਦੇ ਮਿਲ ਜਾਂਦੇ, ਅਸੀਂ ਉਹਨਾਂ ਨੂੰ ਪੁੱਛ ਲਈਦੀ ਹੈ, ਫੀਡਬੈਕ ਲੈ ਲਈਦੀ ਹੈ। ਜਦੋਂ ਇਹ ਬਾਈਕ ਅੱਧਾ ਘੰਟਾ, ਮਤਲਬ ਅੱਧੇ ਤੋਂ ਪੌਣਾ ਘੰਟਾ ਮੰਨ ਲਓ ਧੁੱਪੇ ਖੜ੍ਹੀ ਰਹਿ ਗਈ, ਸਰਦੀ ਹੋਵੇ ਗਰਮੀ ਹੋਵੇ, ਤਾਂ ਜਦੋਂ ਇਹਨੂੰ ਅੱਧੇ ਘੰਟੇ ਤੋਂ ਪੌਣਾ ਘੰਟੇ ਬਾਅਦ ਅਸੀਂ ਇਹਨੂੰ ਸਟਾਰਟ ਕਰਦੇ ਹਾਂ, ਸਟਾਰਟ ਕਰਕੇ ਲੈ ਕੇ ਜਾਂਦੇ ਹਾਂ ਤਾਂ ਅੱਧਾ ਕਿਲੋਮੀਟਰ ਬਾਅਦ ਇਹ ਬੰਦ ਹੋ ਜਾਂਦੀ ਹੈ। ਬੰਦ ਹੋ ਜਾਂਦੀ ਹੈ, ਫਿਰ ਆਪਾਂ ਨੂੰ ਚਾਬੀ ਲਾ ਕੇ ਇਹਦੀ ਆਹ ਟੈਂਕੀ ਦਾ ਢੱਕਣ ਖੋਲ੍ਹਣਾ ਪੈਂਦਾ। ਢੱਕਣ ਖੋਲ੍ਹ ਕੇ ਮੋਟਰਸਾਈਕਲ ਹਿਲਾਉਣਾ ਪੈਂਦਾ, ਮਤਲਬ ਐਂ ਕਰਕੇ ਹਿਲਾਉਣਾ ਪੈਂਦਾ, ਤਾਂ ਜਾ ਕੇ ਫਿਰ ਇਹ ਸਟਾਰਟ ਹੁੰਦੀ ਹੈ, ਮਤਲਬ ਇਹਦੇ ਟੈਂਕੀ ਦੇ ਵਿੱਚ ਗੈਸ ਬਣ ਜਾਂਦੀ ਹੈ। ਸੋ ਇਹਦਾ ਹਜੇ ਤੱਕ ਏਜੰਸੀ ਕੋਲ ਹੱਲ ਨਹੀਂ ਨਿਕਲਿਆ। ਉਸ ਤੋਂ ਬਾਅਦ ਇਹਦੇ ਵਿੱਚ ਹੁਣ ਜਿਹੜੀ ਨਵੀਂ ਆਹ ਵਾਲੀਆਂ ਬਾਈਕਾਂ ਆਉਣ ਲੱਗ ਗਈਆਂ 2024-25 ਦੀਆਂ, ਇਹਦੇ ਵਿੱਚ ਬ੍ਰਦਰ ਮਿਸਿੰਗ ਬਹੁਤ ਚੱਲਦੀਆਂ ਨੇ, ਕਿਉਂਕਿ ਤੁਹਾਨੂੰ ਵੀ ਪਤਾ 98 ਰੁਪਏ ਪੈਟਰੋਲ ਹੋਇਆ ਪਿਆ ਅਤੇ ਪਾਵਰ ਸਪੀਡ X95 ਵਗੈਰਾ ਹੈਗਾ, ਉਹ 104 ਰੁਪਏ, 105 ਰੁਪਏ ਲਗਾ ਲਓ, 97 ਰੁਪਏ 98 ਕੁਛ ਪੈਸੇ ਪੈਟਰੋਲ ਹੋਇਆ ਪਿਆ। ਹੁਣ ਪ੍ਰੋਬਲਮ ਕੀ ਆਉਣ ਲੱਗ ਗਈ, ਬਾਈਕ ਜਦੋਂ ਚੱਲਦੀ ਹੈ, ਜਦੋਂ ਤਾਂ ਚੱਲਦੀ ਬਾਈਕ ਤੁਹਾਡੀ 60 ਤੋਂ 50 ਤੋਂ ਉੱਤੇ, ਤਾਂ ਕੋਈ ਪ੍ਰੋਬਲਮ ਨਹੀਂ, ਚੱਲੀ ਜਾਣੀ ਹੈ, ਠੀਕ ਹੈ। ਦੂਜੀ ਗੱਲ, ਸਟਾਰਟ ਸਰਦੀ ਹੈਗੀ ਹੈ, ਸਟਾਰਟ ਕਰਕੇ ਮੈਨੂੰ ਘੱਟੋ ਘੱਟ ਇਹ ਬਾਈਕ ਅੱਧਾ ਘੰਟਾ ਖੜ੍ਹਾਉਣੀ ਪੈਂਦੀ ਸੀ ਸਟਾਰਟ ਕਰਕੇ, ਫੇਰ ਕਿਤੇ ਜਾ ਕੇ ਮੈਂ ਕੰਮ 'ਤੇ ਜਾ ਹੁੰਦਾ ਸੀ। ਇੰਨੀ ਕੁ ਜ਼ਿਆਦਾ ਮਿਸ ਮਾਰਦਾ ਸੀ ਪਹਿਲੇ ਗੇਅਰ 'ਤੇ, ਦੂਜੇ ਗੇਅਰ 'ਤੇ, ਕਿਉਂਕਿ ਛੋਟੇ ਕਈ ਵੇਲੇ ਗਲੀਆਂ ਮੁਹੱਲੇ ਵਾਲੇ ਰੋਡ ਹੁੰਦੇ ਆ, ਦੂਜੇ ਤੀਜੇ ਗੇਅਰ 'ਤੇ ਚੱਲਦੀ ਹੈ ਜਾਂ ਤੀਜੇ ਗੇਅਰ 'ਤੇ ਚੱਲਦੀ ਹੈ, ਅਤੇ ਚੱਲਦੀ ਵੀ ਸਪੀਡ ਜਿਹੜੀ ਹੁੰਦੀ ਹੈ 30-40 'ਤੇ ਚੱਲਦੀ ਹੈ। ਤਾਂ ਮਤਲਬ ਇੰਨੇ ਝਟਕੇ ਮਾਰਨੇ, ਮੈਂ 21 ਅਕਤੂਬਰ ਤੋਂ ਲੈ ਕੇ ਕੱਲ੍ਹ ਤੱਕ, ਅੱਜ ਤੱਕ ਛੱਡ ਦਿਓ ਤੁਸੀਂ, ਅੱਜ ਤਾਂ ਸਰਵਿਸ ਹੋ ਗਈ ਬਾਈਕ ਦੀ, ਕੱਲ੍ਹ ਤੱਕ ਮੈਂ ਕੰਟੀਨਿਊ ਏਜੰਸੀ ਜਾਂਦਾ ਸੀ, ਕੰਟੀਨਿਊ ਮਤਲਬ 15 ਵਾਰੀ ਮੈਂ ਏਜੰਸੀ ਜਾਇਆ, ਭਾਜੀ ਇਹ ਮਿਸ ਮਾਰਦੀ ਹੈ। ਪਹਿਲਾਂ ਉਹਨਾਂ ਨੇ ਆਹ ਕਾਰਪੇਟ ਖੋਲ੍ਹ ਕੇ ਸਹੀ ਕੀਤਾ, ਮਤਲਬ ਸਾਫ਼ ਸੂਫ ਕੀਤਾ, ਠੀਕ ਹੋ ਗਈ ਜੀ, ਲੈ ਜਾਓ, ਨਹੀਂ ਠੀਕ ਹੋਈ, ਠੀਕ ਹੈ ਜੀ। ਫਿਰ ਮੈਂ ਇੱਦਾਂ ਹੀ ਚਲਾਈ ਗਿਆ, ਮੈਂ ਕਿਹਾ ਚੱਲ ਚਲਾਈ ਚਲੋ, ਟਾਈਮ ਨਹੀਂ ਸੀਗਾ। ਅਤੇ ਫਿਰ ਜਦੋਂ ਮੈਂ ਇਹਦੀ ਪਹਿਲੀ ਸਰਵਿਸ ਕਰਾਉਣ ਗਿਆ 800 ਕਿਲੋਮੀਟਰ ਬਾਅਦ, 800 ਕਿਲੋਮੀਟਰ ਬਾਅਦ, ਉਦੋਂ ਵੀ ਇਹਨਾਂ ਨੇ ਦੁਬਾਰਾ ਫਿਰ ਕਾਰਪੇਟ ਸਹੀ, ਕਾਰਪੇਟ ਧੋਤਾ, ਧੋਣ ਤੋਂ ਬਾਅਦ ਫਿਰ ਵੀ ਸੈੱਟ ਨਹੀਂ ਹੋਇਆ, ਸਾਫ਼ ਸੂਫ ਕਰਕੇ ਕਚਰਾ ਕਹਿੰਦੇ ਫਸਿਆ ਹੋਊਗਾ ਕਰਤਾ, ਦੇਖਦੇ ਹਾਂ ਜੀ। ਉਸ ਤੋਂ ਬਾਅਦ ਤੁਸੀਂ ਇਹ ਹਿਸਾਬ ਲਾ ਲਓ, ਫਿਰ ਹਫ਼ਤੇ ਬਾਅਦ, 10 ਦਿਨਾਂ ਬਾਅਦ, ਮੈਂ ਹਫ਼ਤੇ 10 ਦਿਨਾਂ ਬਾਅਦ, ਮੇਬੀ 15 ਦਿਨਾਂ ਬਾਅਦ ਮੈਂ ਫਿਰ ਦੁਬਾਰਾ ਗਿਆ, ਤਾਂ ਮੈਨੂੰ ਏਜੰਸੀ ਵਾਲੇ ਕਹਿੰਦੇ ਆ ਉੱਥੇ ਵੀ ਭਾਜੀ ਇਹਦੇ ਵਿੱਚ ਤੁਸੀਂ ਪੈਟਰੋਲ ਨਾ ਪਵਾਓ, ਇਹਦੇ ਵਿੱਚ ਪਾਵਰ ਪਵਾਓ, ਮਤਲਬ 105 ਰੁਪਏ ਵਾਲਾ ਪਾਵਰ ਪਵਾਓ, ਪੈਟਰੋਲ ਨਾ ਪਵਾਓ, ਕਿਉਂਕਿ ਪੈਟਰੋਲ ਪਿੱਛੋਂ ਸੈਂਟਰ ਗੌਰਮੈਂਟ ਬਹੁਤ ਗੰਦਾ ਭੇਜ ਰਹੀ ਆ ਪੈਟਰੋਲ ਪੰਪਾਂ 'ਤੇ। ਚਲੋ ਆਪਾਂ ਉਹਨਾਂ ਦੀ ਗੱਲ ਮੰਨ ਲਈ, ਟੈਂਕੀ ਖਾਲੀ ਕੀਤੀ, ਸਾਫ਼ ਸੂਫ ਕੀਤੀ ਏਜੰਸੀ ਵਾਲਿਆਂ ਨੇ। ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਰ ਪਾਉਣਾ ਸ਼ੁਰੂ ਕਰਤਾ। ਪਾਵਰ ਪਵਾਇਆ, ਫਿਰ ਸੇਮ ਐਜ਼ it is ਇੱਦਾਂ ਹੀ ਪ੍ਰੋਬਲਮ ਆਈ ਜਾਵੇ, ਆਈ ਜਾਵੇ, ਆਈ ਜਾਵੇ। ਹੁਣ ਤੁਸੀਂ ਆਪ ਦੱਸੋ, ਮੈਂ ਵੀ ਇੱਕ ਮਿੰਟ ਜੱਜ ਕੀਤਾ, ਕਿਉਂਕਿ ਜਦੋਂ ਪੈਟਰੋਲ ਦਾ ਰੰਗ ਜਿਹੜਾ ਹੁੰਦਾ ਸੀ, ਪੀਲੇ ਸ਼ੇਡ ਦੇ ਵਿੱਚ ਹੁੰਦਾ ਸੀ, ਪੀਲੇ ਰੰਗ ਦੇ ਵਿੱਚ। ਹੁਣ ਅਗਰ ਤੁਸੀਂ ਦੇਖੋਗੇ ਨਾ, ਕਿਉਂਕਿ ਪਹਿਲੀ ਗੱਲ ਬੋਤਲਾਂ ਦੇ ਵਿੱਚ ਤਾਂ ਦਿੰਦੇ ਨਹੀਂ, ਬੋਤਲਾਂ 'ਚ ਤਾਂ ਹੀ ਦਿੰਦੇ ਅਗਰ ਪੰਪ ਵਾਲਾ ਤੁਹਾਡਾ ਜਿਹੜਾ ਪੈਟਰੋਲ ਟੈਂਕੀ ਗੱਡੀਆਂ ਦੇ ਵਿੱਚ ਪਾਉਂਦਾ ਤਾਂ ਉਹ ਤੁਹਾਡਾ ਜਾਣ ਪਛਾਣ ਦਾ ਹੋਊਗਾ, ਫੇਰ ਦੇ ਦਊਗਾ। ਹੁਣ ਤੁਸੀਂ ਉਹ ਜੱਜਮੈਂਟ ਕਰੋ, ਪੈਟਰੋਲ ਪਹਿਲਾਂ ਯੈਲੋ ਸ਼ੇਡ ਦੇ ਵਿੱਚ ਹੁੰਦਾ ਸੀ, ਹੁਣ ਹੁੰਦਾ ਰੈੱਡ ਸ਼ੇਡ ਦੇ ਵਿੱਚ। ਉਸ ਤੋਂ ਇਲਾਵਾ ਉਹ ਰੈੱਡ ਸ਼ੇਡ ਦੇ ਵਿੱਚ ਕਿਉਂ ਹੋਇਆ? ਮੈਂ ਪੰਪ ਵਾਲੇ ਕੋਲ ਪੁੱਛਿਆ, ਇੱਕ ਨਹੀਂ ਘੱਟੋ ਘੱਟ 10 ਪੰਪ ਵਾਲੇ ਕੋਲ ਪੁੱਛਿਆ, ਕਹਿੰਦੇ ਜੀ ਸੈਂਟਰ ਗੌਰਮੈਂਟ ਨੇ ਪੈਟਰੋਲ ਦੇ ਵਿੱਚ 40% ਇਥਨੋਲ ਮਿਕਸ ਕਰ ਦਿੱਤਾ ਹੋਇਆ, ਜਿਹਦੇ ਕਰਕੇ ਸਾਡੇ ਕੋਲ ਗੱਡੀਆਂ ਵਾਲੇ ਵੀ ਆਉਂਦੇ ਵੀ ਗੱਡੀਆਂ ਦੇ ਚੱਲਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਮਿਸ ਮਾਰਦੀ ਹੈ, ਰੁਕ ਜਾਂਦੀ ਹੈ ਚੱਲਦੇ ਚੱਲਦੇ, ਕਚਰਾ ਫਸ ਜਾਂਦਾ, ਕੁਛ ਵੀ ਹੋ ਜਾਂਦਾ, ਮਤਲਬ ਬੰਦ ਹੋ ਜਾਂਦੀਆਂ ਨੇ, ਠੀਕ ਹੈ। ਸੇਮ ਇਹ ਜਿਹੜੀ ਏਜੰਸੀ ਵਾਲੇ ਨੇ ਵੀ ਇਹੀ ਮੈਨੂੰ ਕਿਹਾ ਵੀ ਤੁਸੀਂ ਇਹਦੇ ਵਿੱਚ ਪਾਵਰ ਪਾਓ। ਚਲੋ ਪਾਵਰ ਪਾ ਕੇ ਠੀਕ ਨਹੀਂ ਹੋਈ। ਹੁਣ ਅੱਜ ਇਹ ਗੱਡੀ ਦੀ ਦੂਸਰੀ ਸਰਵਿਸ ਹੋਈ ਹੈ ਸਰ, ਇਹ ਬਾਈਕ ਦੀ 100 ਸੀਸੀ ਦੀ ਦੂਸਰੀ ਸਰਵਿਸ ਹੋਈ ਹੈ ਤੇ ਇਹਨਾਂ ਨੇ ਕਾਰਬੋਰੇਟਰ ਦੇ ਵਿੱਚ ਕੋਈ ਜੈੱਟ ਅੱਜ ਉਹ ਚੇਂਜ ਕਰਕੇ ਦਿੱਤੇ ਆ, ਤਾਂ ਜਾ ਕੇ ਬ੍ਰਦਰ ਇਹ ਬਾਈਕ ਸਹੀ ਹੋਈ ਆ। ਮੇਰੇ ਭਰਾਵੋ, ਵੀਰੋ, ਛੋਟੇ ਭਰਾਵੋ ਤੇ ਵੱਡੇ ਵੀਰੋ, ਬਾਈਕ ਲੈਣ ਜਾਂਦੇ ਹੋ ਪਲੈਟੀਨਾ ਦੀ, ਸੋਚ ਸਮਝ ਕੇ ਲਵੋ। ਜਿਹੜਾ ਇਹ B6 ਯੇ ਵੋ ਲਟਰਮ ਬੜਾ ਸੈਂਟਰ ਨੇ ਪਾਲਿਸੀਆਂ ਲਿਆਂਦੀਆਂ, ਬੜੀਆਂ ਗੰਦੀਆਂ ਪਾਲਿਸੀਆਂ ਨੇ। ਇਹ ਸਾਡੇ ਵਰਗੇ ਪੈਸਾ ਖਤਮ ਕਰਕੇ ਆਪਣੇ ਘਰ ਭਰਦੇ ਪਏ ਆ, ਠੀਕ ਹੈ ਜੀ। ਗੰਦੀਆਂ ਬਾਈਕਾਂ ਕਰਤੀਆਂ ਨੇ ਇਹ, ਮਟੀਰੀਅਲ ਘਟੀਏ ਲਾ ਤੇ ਨੇ, ਠੀਕ ਹੈ। ਆਹ ਦੇਖੋ, ਸ਼ੋਕਰ ਅੰਦਰ ਕਰਤੇ, ਠੀਕ ਹੈ। ਆਹ ਫੁੱਟ ਰੈਸਟ ਬੰਦ ਨਹੀਂ ਹੁੰਦਾ ਇਹ ਚੱਜ ਨਾਲ, ਠੀਕ ਹੈ। ਕੱਪੜਾ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ, ਬੰਦਾ ਕੀ ਕਰੇ ਉੱਥੇ, ਦੱਸੋ ਤੁਸੀਂ ਮੈਨੂੰ। ਸੋ ਇਹ ਹਾਲਾਤ ਹੋਏ ਪਏ ਆ। ਔਰ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਇੰਨਾ ਇੰਨਾ ਗੌਰਮੈਂਟ ਟੈਕਸ ਲੈਂਦੀਆਂ ਨੇ, ਸਾਡੇ ਰੋਡਾਂ ਦੇ ਹਾਲ ਦੇਖ ਲਓ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਨਾ, ਆਹ ਮੈਂ ਸਟੈਂਡ ਲਗਾਇਆ ਹੋਇਆ, ਸਟੈਂਡ ਤਾਂ ਲਗਾਇਆ ਵਾ, ਕੰਪਨੀਆਂ ਨੇ ਕੀ ਕੀਤਾ, ਆਹ ਦੇਖੋ, ਆਹ ਚੀਜ਼ ਦਿਖਦੀ ਹੈ ਨਾ, ਆਹ ਸੈਂਸਰ ਲਾ ਤਾ। ਮੰਨ ਲਓ ਆਪਾਂ ਸਟਾਰਟ ਕਰਾਂਗੇ ਬਾਈਕ ਨੂੰ, ਬਾਈਕ ਨੂੰ ਸਟਾਰਟ ਕਰਾਂਗੇ, ਅਗਰ ਆਹ ਤੁਹਾਡਾ ਸਟੈਂਡ ਓਪਨ ਹੈਗਾ, ਗੇਅਰ ਪਾਵਾਂਗੇ ਤਾਂ ਗੇਅਰ ਦੇ ਵਿੱਚ ਇਹ ਬਾਈਕ ਬੰਦ ਹੋ ਜਾਏਗੀ। ਜਦੋਂ ਇਹਨੂੰ ਆਪਾਂ ਇੰਝ ਕਰ ਦਾਂਗੇ, ਸਟਾਰਟ ਕਰਕੇ ਗੇਅਰ ਪਾ ਕੇ ਚੱਲਾਂਗੇ ਤਾਂ ਬਾਈਕ ਤੁਹਾਡੀ ਚੱਲ ਜਾਏਗੀ। ਹੁਣ ਮੈਨੂੰ ਇੱਕ ਚੀਜ਼ ਦੱਸੋ, ਕੰਪਨੀਆਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਆਹ ਸੈਂਸਰ ਇੱਥੇ ਲਾਉਣ ਦਾ ਕੀ ਮਤਲਬ ਆ? ਚਲੋ ਆਹ ਚੀਜ਼ ਤੁਸੀਂ ਕਰਤੀ, ਇਹਨੂੰ ਕਿਤੇ ਹੋਰ ਉੱਪਰ ਕਨੈਕਸ਼ਨ ਦੇ ਸਕਦੇ ਸੀ। ਇੱਥੇ ਲਾਉਂਗੇ, ਕੋਈ ਸਪੀਡ ਬ੍ਰੇਕਰ ਆ ਗਿਆ, ਕੁਛ ਆ ਗਿਆ, ਆਪਾਂ ਨੂੰ, ਮੈਨੂੰ ਇਹ ਨਹੀਂ ਸਮਝ ਆਉਂਦੀ, ਉਹ ਵੀ ਇੰਜੀਨੀਅਰ ਇੰਡੀਆ ਦੇ ਹੀ ਨੇ ਜਿਹੜੇ ਬਣਾਉਂਦੇ ਨੇ ਬਾਈਕਾਂ, ਇਹ ਅਸੈਂਬਲ ਕਰਦੇ ਨੇ ਵੀ ਆਹ ਚੇਂਜ ਕਰਤਾ, ਆਹ ਚੇਂਜ ਕਰਤਾ, ਕੰਪਨੀਆਂ ਵੀ ਇੱਥੇ ਦੀਆਂ ਨੇ। ਵੀ ਉਹ ਖੱਡੇ 'ਚ ਵੱਜਿਆ, ਕੁਛ ਵੱਜਿਆ, ਸੈਂਸਰ ਉੱਡ ਗਿਆ, 5-10 ਹਜ਼ਾਰ ਦਾ ਨੁਕਸਾਨ। ਕੰਪਨੀ ਦਾ ਕੀ ਹੈ? ਕੰਪਨੀ ਦਾ ਨਵਾਂ ਸੈਂਸਰ ਵਿਕ ਜਾਣਾ। ਇਹ ਸੈਂਸਰ ਗੱਡੀਆਂ ਜਮਾਂ ਰੱਦੀ ਹੋ ਚੁੱਕੀਆਂ ਨੇ, ਬੁਰੇ ਹਾਲ ਹੋ ਚੁੱਕੇ ਨੇ ਆਪਣੀ ਸੈਂਟਰ ਗੌਰਮੈਂਟ ਦੇ। ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ, 21 ਅਕਤੂਬਰ ਦੀ ਇਹ ਬਾਈਕ ਲਿੱਤੀ ਹੈ ਆਪਣੀ, ਹੁਣ ਪੰਜਾਬ ਸਰਕਾਰ ਦੀ ਹਰਕਤ ਦੱਸਣ ਲੱਗਾ। 21 ਅਕਤੂਬਰ ਦੀ ਇਹ ਬਾਈਕ ਲਿੱਤੀ ਹੈ, 8 ਨਵੰਬਰ ਨੂੰ ਨੰਬਰ ਪਲੇਟ ਇਸ਼ੂ ਹੋਈ ਸੀਗੀ, 20 ਕੁ ਨਵੰਬਰ ਨੂੰ ਜਾ ਕੇ ਜਿਹੜੀ ਹੈਗੀ ਇਸ ਬਾਈਕ ਦੀ ਨੰਬਰ ਪਲੇਟ ਲੱਗ ਗਈ ਸੀ। ਠੀਕ ਹੈ ਜੀ, ਇਸ ਬਾਈਕ ਦੀ ਨੰਬਰ ਪਲੇਟ ਲੱਗ ਗਈ ਸੀ ਤੇ ਅੱਜ 21 ਜਨਵਰੀ, 20 ਜਨਵਰੀ ਹੋ ਚੁੱਕੀ ਹੈ ਤੇ ਹਜੇ ਤੱਕ ਇਸ ਬਾਈਕ ਦੀ ਆਪਣੇ ਕੋਲ ਆਰਸੀ ਨਹੀਂ ਆਈ। ਠੀਕ ਹੈ ਜੀ, ਹੋਇਆ ਕੀ ਹੈ ਜੀ, ਪੰਜਾਬ ਸਰਕਾਰ ਤਾਂ ਵੈਸੇ ਹੀ ਫੇਲ ਹੋ ਚੁੱਕੀ ਹੈ, 2 ਸਾਲ ਰਹਿ ਗਏ ਉਹਦੇ, 2 ਸਾਲ ਖਤਮ ਹੋ ਚੁੱਕੀ ਹੈ, ਤਾਂ ਇਹਦਾ ਭੱਠਾ ਬਿਠਾ ਤਾ, ਰੋਡਾਂ ਦਾ ਬੁਰਾ ਹਾਲ, ਇੰਨੇ ਕ੍ਰਾਈਮ ਹੋ ਰਹੇ ਆ, ਲੁੱਟਾਂ ਖੋਹ ਹੋ ਰਹੀਆਂ, ਕੁਛ ਨਹੀਂ ਕਰਦੀ ਪਈ ਪ੍ਰਾਈਮ। 31 ਦਸੰਬਰ ਦਾ ਮੈਨੂੰ ਮੈਸੇਜ ਆਇਆ ਹੋਇਆ ਸਪੀਡ ਪੋਸਟ ਦਾ ਟਰੈਕ ਨੰਬਰ ਵੀ ਭਾਜੀ ਤੁਹਾਡੀ 31 ਦਸੰਬਰ ਦੀ ਆਰਸੀ ਡਿਸਪੈਚ ਹੋ ਚੁੱਕੀ ਹੈ। ਠੀਕ ਹੈ, ਔਰ ਮੇਰੇ ਜਿਹੜੇ ਮਹੱਲੇ ਦਾ ਬੰਦਾ ਪੋਸਟ ਆਫਿਸ ਜਿਹੜਾ ਮੈਨੂੰ ਦੇ ਕੇ ਜਾਂਦਾ, ਉਹ ਕਹਿੰਦਾ ਭਾਜੀ ਮੇਰੇ ਕੋਲ 100 ਬੰਦਿਆਂ ਦੇ ਫੋਨ ਆ ਗਿਆ, ਮੇਰੀ ਬੀਟ, ਬੀਟ ਮਤਲਬ ਜਿਹੜੀ ਕਿ ਮੇਰੇ ਏਰੀਏ ਦੇ ਰੂਟ 'ਤੇ ਜਿਹੜੇ ਆਰਸੀਆਂ ਪੈਂਡਿੰਗ ਪਈਆਂ ਨੇ, ਉਹ 100 ਬੰਦਿਆਂ ਦੇ ਆਰਸੀਆਂ ਪੈਂਡਿੰਗ ਪਈਆਂ ਨੇ। ਹੁਣ ਤੁਸੀਂ ਇਹ ਹਿਸਾਬ ਲਾਓ, ਕੀ ਬੰਦਾ ਬਾਈਕ ਲਊਗਾ, ਦੱਸੋ? 82,000 ਦੀ ਬਾਈਕ ਕੈਸ਼। ਹੁਣ ਇਹਦੇ ਵਿੱਚ ਪਹਿਲਾਂ 3 ਤੋਂ 3500 ਰੁਪਏ ਦਾ ਤੇਲ ਲੱਗਦਾ ਸੀ, 3000 ਤੋਂ 3500 ਦਾ, ਹੁਣ 4500 ਦਾ, 1000 ਰੁਪਏ ਸਿੱਧਾ ਸਿੱਧਾ ਵੱਧ ਜਾਣਾ। ਔਰ ਮੈਂ ਪੈਟਰੋਲ ਦੀ ਵਿੱਚ ਵੀ ਐਵਰੇਜ ਲੈ ਕੇ ਦੇਖ ਲਈ ਹੈ, ਪਾਵਰ ਦੇ ਵਿੱਚ ਵੀ ਐਵਰੇਜ ਲੈ ਲਈ ਹੈ, ਉਹੀ 65-70 ਦੇ ਵਿੱਚ ਹੀ ਨੋਰਮਲ ਐਵਰੇਜ ਹੈ। 65 ਦੇ ਵਿੱਚ, 65 63, 65 63, 70 ਦਾ ਮੈਂ ਤਾਂ ਕਦੀ ਨਹੀਂ ਲਈ। 500 ਪਹਿਲਾਂ ਵੀ ਇੱਕ ਮੋਟਰਸਾਈਕਲ ਸੀ, ਉਹਦੀ ਵੀ ਨਹੀਂ 70 ਲਈ, ਹੁਣ ਵੀ ਇਹਦੀ ਵੀ 70 ਨਹੀਂ ਲਈ। ਸੋ ਇੰਨਾ ਜਿਹੜਾ ਹੈਗਾ ਮਤਲਬ ਖਤਮ ਹੋ ਚੁੱਕਿਆ। ਹੁਣ ਮੰਨ ਲਓ ਕੰਮ ਹੈ ਰੋਜ਼ ਦਾ, ਪਿੰਡਾਂ ਦੇ ਵਿੱਚ ਜਾਣਾ ਹੁੰਦਾ ਪੂਰੇ ਲੁਧਿਆਣੇ ਦੇ ਵਿੱਚ, ਠੀਕ ਹੈ। ਹੁਣ ਕਿਸੇ 31 ਮਾਰਚ ਵੀ ਆਉਂਦੀ ਵੀ ਹੈ, ਪੁਲਿਸ ਵਾਲਿਆਂ ਨੇ ਆਪਣੇ ਟਾਰਗੇਟ ਵੀ ਪੂਰੇ ਕਰਨੇ ਆ। ਹੁਣ ਕਿਤੇ ਪੁਲਿਸ ਰੋਕ ਲਵੇ, ਉਹਨੂੰ ਮੈਸੇਜ ਦਿਖਾਈ, ਉਹਨੇ ਮੈਸੇਜ ਨਹੀਂ ਦੇਖਣਾ, ਅਗਲੇ ਨੇ ਕਹਿਣਾ ਜੀ ਲਿਆ 100-200 ਦੇ ਜਾ ਜਾਂਦੀ ਵਾਰੀ। ਕੀ ਕਰਾਂਗੇ ਉੱਥੇ? ਇਹ ਹਾਲ ਹੋ ਚੁੱਕਿਆ। ਮੇਰੇ ਕੋਲ ਮੈਸੇਜ ਵੀ ਪਿਆ, 31 ਦਸੰਬਰ ਦਾ ਮੈਸੇਜ। ਸੋ ਭਰਾਵੋ, ਬਾਈਕ ਲੈਣ ਜਾਂਦੇ ਹੋ, ਚੰਗੀ ਤਰ੍ਹਾਂ ਸੋਚ ਕੇ ਲੈ ਕੇ ਆਓ। ਬੇਸ਼ੱਕ ਆਪਣਾ 100-200 ਰੁਪਏ ਦਾ ਤੇਲ ਪਵਾਓ, ਤੇਲ ਪਵਾ ਕੇ ਅਗਲੇ ਨੂੰ ਕਹੋ ਵੀ, ਕਿਉਂਕਿ ਦੇਖੋ ਜਿਹੜਾ ਉੱਥੇ ਬੰਦਾ ਸ਼ੋਰੂਮ 'ਚ ਸੈਲਰੀ ਬੇਸ ਲੱਗਿਆ ਨਾ, ਜਿਹਦੀ ਸੇਲ ਪੈਣੀ ਹੈ ਵੀ ਅੱਜ ਬਾਈਕ ਲੱਖ ਰੁਪਏ ਦੀ ਸੇਲ ਪੈਣੀ ਉਹਦੇ ਖਾਤੇ, ਤਾਂ ਉਹ ਤੁਹਾਨੂੰ ਆਪਣੇ ਆਪ 'ਚ ਬਾਈਕ ਚਲਾਉਣ ਦਊਗਾ ਘੱਟੋ ਘੱਟ 10-12 ਕਿਲੋਮੀਟਰ। ਚਲਾ ਕੇ ਲੈ ਕੇ ਆਓ ਚੰਗੀ ਤਰ੍ਹਾਂ, ਫਾਲਟ ਨਿਕਲ ਜਾਂਦਾ, ਕੰਪਨੀ ਵਾਲੇ ਮੋੜ ਕੇ ਹੱਥ ਖੜ੍ਹੇ ਕਰ ਜਾਂਦੇ ਭਰਾ, ਕੋਈ ਨਹੀਂ ਸੁਣਦਾ। ਇੱਥੇ ਆਪਣੇ ਪੰਜਾਬ ਦੇ ਵਿੱਚ ਬੁਰੇ ਹਾਲ ਹੈ, ਨਾ ਆਰਸੀ ਆ ਰਹੀ ਹੈ, ਆਰਸੀ ਆਊਗੀ ਤਾਂ ਪੋਲਿਊਸ਼ਨ ਬਣੂਗਾ। 3 ਮਹੀਨੇ ਤੋਂ ਉੱਪਰ ਹੋ ਚੁੱਕੇ ਆ, ਚੌਥਾ ਮਹੀਨਾ ਕੰਪਲੀਟ ਹੋ ਜਾਣਾ, ਹੋ ਹੀ ਗਿਆ ਸਮਝ ਲਓ, ਕੱਲ੍ਹ ਕੰਪਲੀਟ ਹੋ ਜਾਣਾ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਤੇ ਹਜੇ ਤੱਕ ਆਪਣੇ ਕੋਲ ਇਹਦੀ ਆਰਸੀ ਨਹੀਂ ਮਿਲੀ। ਦੱਸੋ ਕੀ ਬੰਦਾ ਇਹਦਾ ਕਰੇ? ਹੁਣ ਇਹਦੇ ਵਿੱਚ 105 ਰੁਪਏ ਵਾਲਾ ਤੇਲ ਪਵਾਓ, ਸਰਕਾਰ ਤਾਂ ਪਹਿਲਾਂ ਹੀ ਇੰਨਾ ਇੰਨਾ ਬੁਰਾ ਹਾਲ ਕਰੀ ਬੈਠੀ ਹੈ। ਸੋ ਮੈਨੂੰ ਕਮੈਂਟ ਕਰਕੇ ਦੱਸਿਓ ਕਿਹਦੀ ਕਿਹਦੀ ਬਾਈਕ ਦੇ ਨਾਲ ਇੱਦਾਂ ਹੁੰਦਾ, ਕਿਹਦੀ ਬਾਈਕ ਮਿਸ ਮਾਰਦੀ ਹੈ, ਝਟਕੇ ਮਾਰਦੀ ਹੈ, ਸਟਾਰਟ ਕਰਨੀ ਪੈਂਦੀ ਅੱਧਾ ਘੰਟਾ, ਫਿਰ ਇਹ ਰੁੜਦੀ ਹੈ। ਸੋ ਵੀਡੀਓ ਨੂੰ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਹੋ ਸਕੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲੇ ਨੈਕਸਟ ਹੋਰ ਇੱਦਾਂ ਦੀ ਕੋਈ ਵੀਡੀਓ ਬਣਾਉਣ ਤੇ। ਧੰਨਵਾਦ।